ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰੌਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦਾ ਇਹ ਵਾਦਾ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਤੇ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਓ ਜੀ। ਜੋ ਵੀ ਕੁਛ ਇੱਥੋਂ ਵੇਖ ਚਾਖ ਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਹਰਪ੍ਰੀਤ ਜੀ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਕਿਰਪਾ ਆ ਤੇ ਲੇਟ ਕਰ ਦਿੰਦੇ ਤੁਸੀਂ ਵੇਖ ਲਓ।
ਆ ਤੁਹਾਨੂੰ ਪਤਾ ਧੁੰਦ ਧੁੰਦ ਬੜੀ ਪੈ ਗਈ ਜੇ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹਰਪ੍ਰੀਤ ਜੀ।
ਹੂੰ ਹੂੰ।
ਹੋਰ?
ਤੇ ਅੱਜ ਫੇਰ ਡਿਊਟੀ ਲੱਗ ਗਈ ਤੁਹਾਡੀ?
ਹਾਂਜੀ, ਡਿਊਟੀ ਫੇਰ ਲੱਗ ਗਈ ਹਰਪ੍ਰੀਤ ਜੀ। ਅਸਲ 'ਚ ਨਾ ਵੀਡੀਓ ਆਪਾਂ ਉਧਰ ਹੀ ਪਾਉਣੀ ਸੀ ਤੇ ਉਧਰ ਮਾਲ ਜ਼ਿਆਦਾ ਸੀ ਤੇ ਫਿਰ ਇੱਧਰ ਫਿਰ ਆਪਣਾ ਵੱਖਰਾ ਬਣਾਇਆ ਉਤਰਾ ਇਹ ਜਗਾੜ, ਤੇ ਉਹ ਤਾਂ ਕਰਕੇ ਉਧਰ ਜੰਮੂ ਵਾਲਾ ਮਾਲ ਆਇਆ ਸੀ ਉਹ।
ਹਾਂਜੀ। ਅੱਛਾ ਅੱਛਾ ਅੱਛਾ, ਉਧਰ ਜੰਮੂ ਦੀ ਗੱਡੀ ਭਰਨ ਦੇ ਜੇ।
ਹਾਂਜੀ, ਫਿਰ ਜਮਾ ਬੜਾ ਮਾਲ ਹੋਇਆ ਜੀ ਤੇ ਮੌਸਮ ਠੰਡ ਕਰਕੇ ਹਾਂਜੀ ਬਾਹਰ ਵੀ ਸੂਤਰ ਨਹੀਂ ਆਉਂਦਾ, ਤੇ ਤਾਂ ਕਰਕੇ ਫਿਰ ਇਹਨਾਂ ਤਿੰਨਾਂ ਵਹਿੜਾਂ ਦੀ ਇੱਧਰ ਪਾਉਣੀ ਵੀਡੀਓ।
ਆਹੋ, ਤੇ ਫਿਰ ਹੁਣ ਮੌਸਮ ਠੰਡਾ ਹੈ ਤੇ ਫਿਰ ਬਾਹਰ ਵੀ ਨਹੀਂ ਸੂਤਰ ਆਉਂਦੀਆਂ। ਠੀਕ ਹੈ। ਤੇ ਜੱਜ ਭਾਜੀ ਵੀ ਅੱਜ ਉੱਧਰ ਹੀ ਲੱਗੇ ਹਨ।
ਉਹ ਹਾਂਜੀ, ਉਹ ਸੁਤਰਿਆ ਉਹਨਾਂ ਦਾ ਉਧਰ ਆ।
ਠੀਕ ਹੈ ਫਿਰ।
ਹਾਂਜੀ, ਉਹ ਉਹਨਾਂ ਦਾ ਵੀ ਨਾ ਮਾਲ ਮੂਲ ਉਹਨਾਂ ਦਾ ਵੀ ਕੁਝ ਆਇਆ ਤੇ ਕੁਝ ਆਪਣਾ ਵੀ, ਫਿਰ ਤਾਂ ਕਰਕੇ ਫਿਰ ਇਕੱਠਾ ਕੀਤਾ।
ਹਾਂਜੀ ਹਾਂ, ਉਹੀ ਜੰਮੂ ਵਾਲਾ ਉੱਧਰ ਇਕੱਠਾ ਕੀਤਾ ਨਾ ਅੱਜ, ਤਾਂ ਕਰਕੇ ਫਿਰ।
ਹਾਂਜੀ, ਉਹ ਸਾਰਾ ਮਾਲ ਇਕੱਠਾ ਕੀਤਾ। ਫਿਰ ਤੁਹਾਨੂੰ ਪਤਾ ਡੰਗਰ ਜਦੋਂ ਵਿੱਚ ਰਲੇ ਹੋਣ ਨਾ, ਫਿਰ ਬੜਾ ਔਖਾ ਜਿਹਾ ਹੋ ਜਾਂਦਾ ਹੈ।
ਹੂੰ ਹੂੰ।
ਹੁਣ ਤੇ ਉਧਰ ਪੂਰਾ ਸ਼ੈੱਡ ਭਰਿਆ ਪਿਆ ਇਸ ਟਾਈਮ, ਤਾਂ ਕਰਕੇ ਫਿਰ ਇੱਧਰ ਪਾਈ ਆ।
ਹਾਂਜੀ ਹਾਂਜੀ। ਠੀਕ ਆ। ਤੇ ਤਾਂ ਤੁਹਾਡੀ ਡਿਊਟੀ ਅੱਜ ਇੱਧਰ ਲੱਗੀ ਆ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਗੁਰਦਿੱਤ ਸਿੰਘ, ਪਿੰਡ ਜਸਰਾਵਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ।
ਮੋਬਾਈਲ ਨੰਬਰ 7528016755।
ਠੀਕ ਹੈ ਜੀ।
ਹਾਂਜੀ ਹਰਪ੍ਰੀਤ।
ਤੇ ਚਲੋ ਫਿਰ ਪਹਿਲਾਂ ਕਿਹੜੀ ਇਹ ਤੋਂ ਕਰੀਏ ਸ਼ੁਰੂਆਤ?
ਇਹ ਤੋਂ ਹਰਪ੍ਰੀਤ ਜੀ, ਇਹ ਪਾਉਣੀ ਤੇ ਆਪਾਂ ਨਾਲ ਹੀ ਮੁੱਲ ਮਾਲ ਸਾਰਾ ਕੋਈ ਕਰਨਾ, ਇਹ ਤੁਹਾਡੀ ਲੇਟ ਦੀ ਵਜ੍ਹਾ ਨਾਲ ਇਹ ਵੈੜ ਦੀ ਸਾਈ ਹੋ ਗਈ ਜੀ।
ਅੱਛਾ ਅੱਛਾ, ਇਹਦੀ ਸਾਈ ਆ, ਇਹ ਵੇਗੀ ਆ।
ਹਾਂਜੀ, ਇਹ ਹੁਣੇ ਨਾ ਵੀਰ ਆਏ ਸੀ ਤੇ ਉਹਨਾਂ ਨੇ ਮਤਲਬ ਵੀਡੀਓ ਕਾਲ ਤੇ ਚਵਾ ਕੇ ਤੇ ਸਾਈ ਉਹਨਾਂ ਪਾਤੀ ਆਪਾਂ ਨੂੰ।
ਅੱਛਾ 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 ਅੱਛਾ।
ਇਹਦੀ ਸਾਈ ਹੋ ਗਈ ਹੈ, ਇਹ ਵੇਗੀ ਜੀ।
ਠੀਕ ਆ, ਇਹ ਦੂਰ ਹੀ ਜਾਣੀ ਕਿਤੇ ਇਹ ਵੀ?
ਆਹੋ, ਇਹ ਦੂਰ ਹੀ ਜਾਣੀ। ਆਪਣੇ ਪੱਕੇ ਕਸਟਮਰ, ਬੜੀਆਂ ਗਾਈਆਂ ਖੜੀਆਂ ਉਹਨਾਂ ਨੇ ਆਪਣੇ ਕੋਲ।
ਤੇ ਹੁਣ ਫਿਰ ਆ ਜਿਹੜੀਆਂ ਦੋ ਰਹਿ ਗਈਆਂ ਵਾ ਨਾ, ਇਹ ਵਿਖਾ ਦੇ।
ਹਾਂਜੀ, ਇਹ ਹਾਂਜੀ ਦੋ ਰਹਿ ਗਈਆਂ।
ਤੇ ਆ ਕਿੰਨਵਾਂ ਸੂਆ ਸੂਈ ਜੇ?
ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਆ।
ਅੱਛਾ।
ਥੋੜੀ ਜੀ ਇਹ ਆ ਵੀ ਥੋੜੀ ਜੀ ਨਾ ਮਤਲਬ ਲਿੱਸਾ ਪਾਣਿਆ, ਬਾਕੀ ਵੈੜ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ
ਦੁੱਧ ਜਿਹੜਾ ਨੈਟ ਉਹ ਤਿਆਰ ਹੋਊਗਾ ਨਾ ਹੁਣ, ਜਿਹੜਾ ਪੂਰਾ ਪ੍ਰੋਪਰ ਤਿਆਰ ਆ 17 ਕਿਲੋ, ਤੇ ਪਰ ਵੀਰ ਕੋਈ 15 ਕਿਲੋ ਦੀ ਅਸੀਂ ਗਰੰਟੀ ਦਾਂਗੇ ਵੀਰ ਜੀ।
ਹਾਂਜੀ। ਅੱਛਾ,
ਅਜੇ ਇਹਨੂੰ 6 ਦਿਨ ਹੋ ਗਏ ਜੇ ਸੂਈ ਨੂੰ।
6 ਦਿਨ ਕਹਿੰਦੇ ਹੋ ਗਏ ਸੂਈ ਨੂੰ, ਤੇ 15 ਲੀਟਰ, ਤੇ 15 ਲੀਟਰ ਚਵਾ ਕੇ ਦੋਗੇ ਘਰੋਂ ਹੁਣ?
ਬੌਲਿਓ ਬੌਲਿਓ ਬਾਹਰ ਗਈ ਜੇ, ਵੱਛੀ ਮਗਰ ਜੇ। ਚਵਾ ਕੇ ਦਾਂਗੇ ਘਰ, ਭਾਵੇਂ ਕੋਈ ਦੋ ਟਾਈਮ ਚੋਲੇ ਵੀਰ ਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਹ ਹਰਪ੍ਰੀਤ ਜੀ ਅਜੇ ਤੇ ਵੇਖ ਲਓ ਸਾਡੇ ਕੋਲ ਇੱਥੇ ਇਹਨੇ ਨਹੀਂ ਜੀਜੂ ਲਾਇਆ, ਭੁੱਖੀ ਆ।
ਹਾਂਜੀ
ਤੇ ਬਾਕੀ ਇਹ ਆ ਵੀ ਜਦੋਂ ਮੰਨ ਕੇ ਚਲੋ ਡੰਗਰਾਂ 'ਚ ਬਚੂਗੀ ਨਾ, ਇਹ ਦੁੱਧ 20 ਕਿਲੋ ਰਮਾਨ ਨਾਲ ਖੁੱਲਾ ਡੋਲਾ ਚਵਾਓਗੇ ਹਰਪ੍ਰੀਤ ਜੀ।
ਹਾਂਜੀ। ਤੋਰੋ ਫਿਰ ਇੱਕ ਵਾਰੀ।
ਫੜ ਅੱਛਾ ਫੜ ਤੋਰ।
ਮਗਰ ਵੀ ਇਹਦੇ ਵੱਛੀ ਆ।
ਮਗਰ ਵੀ ਬੱਚੀ ਜੇ ਇਹਦੇ। ਬਾਕੀ ਹਰਪ੍ਰੀਤ ਜੀ ਇਹ
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਵਾਚੂ ਬੜਾ ਇੱਕ ਨੰਬਰ ਇਹਦਾ।
ਹਰਪ੍ਰੀਤ ਜੀ, ਚਵਾਈ ਚੂਈ ਬਹੁਤ ਜ਼ਿਆਦਾ ਪਾਸ ਹੈ ਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਆਹ ਵੱਛੀ ਆ ਇਹਦੀ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਹਰਪ੍ਰੀਤ ਜੀ 60,000 ਕਰ ਲਈਏ।
ਨਹੀਂ ਕਰਦਾ ਵਿੱਚੋਂ ਕੋਈ ਮਾਨਤਾ ਨਾ।
ਕਿੰਨਾ ਕਰ ਦਈਏ?
ਇੱਕੋ ਗੱਲ ਕਰਦਾ ਫਿਰ।
55 ਹੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਛੋਟ ਛਾਟ ਹੋਰ ਕਰ ਦਿਓ।
ਕਰ ਦਾਂਗੇ, ਹੋਰ ਕਰ ਦਾਂਗੇ 2000 ਮਾਨ ਹਰਪ੍ਰੀਤ ਜੀ, ਹੋਰ ਕਰ ਦਾਂਗੇ ਮਾਨ, ਦੇ ਦਾਂਗੇ, ਉਹ ਚੋਂ ਵੀ ਕਰ ਲਾਂਗੇ ਮਾਨਤਾਨ।
ਕੋ ਫੋਨ ਲਾਵੇ ਕਰੀ ਹਨਾ। 53,000 ਦੀ ਜਿਹੜੀ ਕਹਿੰਦੇ ਦੇ ਦਿਆਂਗੇ।
ਕੋਈ ਵੀਰ ਫੋਨ ਲਾਵੇ, ਨਾਰਾਜ਼ ਨਹੀਂ ਕਰਾਂਗੇ।
ਅੱਛਾ, ਠੀਕ ਆ, ਖਾਲੀ ਨਹੀਂ ਮੋੜਨਾ ਕਿ।
ਹਾਂਜੀ, ਖਾਲੀ ਨਹੀਂ ਮੋੜਦੇ ਆਪਾਂ ਹਰਪ੍ਰੀਤ ਜੀ।
ਤੇ ਆਹ ਜਿਹੜੀ ਜੇ?
ਇਹ ਹਰਪ੍ਰੀਤ ਜੀ, ਸੂਈ ਨੂੰ ਇਹਨੂੰ ਤੁਸੀਂ ਉਹ ਵੀਰ ਮਹੀਨਾ ਕਹਿੰਦੇ, ਪਰ ਆਪਾਂ ਮਹੀਨਾ ਨਹੀਂ, ਮਹੀਨੇ ਪਲੱਸ ਟਾਈਮ ਹੋ ਗਿਆ ਸੂਈ ਨੂੰ।
ਠੀਕ ਆ।
ਬੱਚਾ ਮਰਿਆ ਵਾ, ਤੁਹਾਨੂੰ ਪਤਾ ਆਪਣੀਆਂ ਵੀਡੀਓ ਦੇ ਵਿੱਚ ਕਈ ਗਾਈਆਂ ਬੱਚੇ ਮਰੇ ਜਾਣੀਆਂ ਹੁੰਦੀਆਂ ਨੇ, ਉਦਾਂ ਹੀ ਵੇਚੀ ਦੀਆਂ ਨੇ।
ਅੱਛਾ, ਹਾਂਜੀ, ਠੀਕ ਆ।
ਬੱਚਾ ਮਰਿਆ ਤੇ ਮਰੇ ਦੀ ਵੇਚਣੀ ਆ।
ਅੱਛਾ,
ਥੋੜੀ ਜੀ ਉਹਦਾ ਵੀਰ ਦਾ ਹੀ ਸ਼ੈੱਡ, ਜਿਹਦੇ ਕੋਲ ਆਪਾਂ ਵੈੜ ਲਈ ਹੈ, ਉਹਨੇ ਸਾਰਾ ਸ਼ੈੱਡ ਹੀ ਖਾਲੀ ਕੀਤਾ, ਇਹ ਵੀ ਵੇਖ ਲਓ ਰੁੱਖੀ ਰੁੱਖੀ ਜੀ ਆ।
ਹਾਂਜੀ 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 ਹਾਂਜੀ
ਤੇ ਨਹੀਂ ਤੇ ਜੇ ਵੈੜ ਸਾਂਭੀ ਹੋਵੇ, ਕੋਈ ਵੀਰ ਲੈ ਜੇ ਇਹਨੂੰ ਤਿਆਰ ਕਰਕੇ ਆਉਂਦੇ ਆਉਂਦੇ ਸਾਲ ਨੂੰ ਵੈੜ, ਤੁਹਾਨੂੰ ਵੀ ਪਤਾ ਕਿੱਥੇ ਹੱਕ ਰਖਾਉਂਦੀ ਆ, ਰੰਗ ਬਾਜ ਆ।
ਹਾਂਜੀ ਹਾਂਜੀ।
ਦੂਜਾ ਸੂਆ ਗਰੰਟਡ ਸੂਈ ਜੇ, ਤੇ ਪਰ ਮਹੀਨੇ ਪਲੱਸ ਟਾਈਮ ਹੋਇਆ ਸੂਈ ਨੂੰ।
ਅੱਛਾ,
ਹੁਣ ਜਿਹੜਾ ਨੈਟ ਦੁੱਧ ਤਿਆਰ ਹੋਊਗਾ ਸਾਡੇ ਕੋਲ, ਕੋਈ ਚੋ ਕੇ ਲੈ ਜੇ, 8 ਕਿਲੋ ਪੱਕਾ ਹੋਊਗਾ ਹਰਪ੍ਰੀਤ ਜੀ, ਤਿਆਰ ਆ, ਆਪਾਂ ਵੀ ਮਤਲਬ ਤਸੱਲੀ ਵਾਲਾ।
ਠੀਕ ਹੈ। ਤਿਆਰ ਜਿਹੜਾ ਤੋਰੋ ਫਿਰ ਇੱਕ ਵਾਰੀ ਇਹਨੂੰ। ਤੇ ਆ ਥਣ ਇਹਦੇ ਕਰੀ ਦੇਖ ਸਕਦੇ, ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਇਹਦੇ ਹਰਪ੍ਰੀਤ ਜੀ ਗਾਂ ਕੋਈ ਵੀਰ ਬਣਾ ਲੇ ਨਾ ਬਣਾ ਲੇ, ਤੇ ਆਪਾਂ ਵੀ ਅੱਛੀ ਫੇਰ ਲੈ ਆਵਾਂਗੇ।
ਹਾਂਜੀ, ਬਾਕੀ ਇਹ ਆ ਵੀ ਪਿੱਛੇ ਵੀ ਇਸ ਤਰ੍ਹਾਂ ਹੀ ਆ, ਆਪਾਂ ਪੱਕਾ ਨਹੀਂ ਕਹਿ ਸਕਦੇ ਕਦੋਂ ਦੀ ਸੂਈ ਹੈ।
ਸਾਂਭਣ ਦੀ ਆ ਬਸ।
ਬਾਕੀ ਇਹ ਆ ਵੀ ਉਮੀਦ ਆ ਜਦੋਂ ਸੱਜਰ ਸੂਈ ਹੋਊਗੀ ਦੁੱਧ ਇਹਨੇ ਚੰਗਾ ਕੱਟਿਆ ਹੋਊਗਾ। ਆਜੋ ਲੈ ਆਓ।
ਹਰਪ੍ਰੀਤ ਜੀ, ਸੱਜਰ ਦਾ ਇਹਦਾ 25 ਕਿਲੋ ਦੀ ਉਹਨਾਂ ਨੇ ਸਾਨੂੰ ਗਰੰਟੀ ਦਿੱਤੀ ਪੂਰੀ, 25 ਕਿਲੋ ਇਹ ਦੁੱਧ ਚਵਾਉਂਦੀ ਰਹੀ ਆ ਸੱਜਰ, ਪਰ ਹੁਣ ਜੋ ਹੈਗਾ ਆਪਾਂ ਉਹੀ ਦੱਸਣਾ।
ਹਾਂਜੀ, ਹੁਣ ਜੋ ਜਿਸ ਤਰ੍ਹਾਂ ਹੈਗਾ ਵਾ ਉਹੀ ਆ। ਇਹ ਆ ਵੀ
ਆਪਣੀ ਤੁਹਾਨੂੰ ਪਤਾ ਆਪਾਂ ਉਹ ਅੱਡੇ ਤੇ ਵੀ ਮਾਲ ਪਾਉਂਦੇ ਰਹੇ ਆ ਵੀਡੀਓ 'ਚ, ਡੰਗਰ ਦਾ ਬੱਚਾ ਨਹੀਂ ਹੈਗਾ ਤੇ ਬਿਨਾਂ ਬੱਚੇ ਤੋਂ ਹੀ ਪਾਉਣਾ, ਉਹ ਕੰਮ ਆਪਾਂ ਤੁਹਾਨੂੰ ਪਤਾ ਕਰਦੇ ਹੀ।
ਹਾਂਜੀ, ਰੰਗ ਰੂਪ ਕੱਦ ਕਾਠ ਪੱਖੋਂ ਚੰਗੀ ਆ। ਤੇ ਇਹਦਾ ਫਿਰ ਮੁੱਲ
ਇਹਦਾ ਹਰਪ੍ਰੀਤ ਜੀ 30,000 ਦੀ ਦੇ ਦਈਏ।
ਕਿੰਨੇ ਦੀ?
30 ਦੀ।
ਨਹੀਂ ਵਿੱਚੋਂ ਕਰੋ ਕੋਈ ਮਾਨਤਾ ਨਾ।
ਕਿੰਨਾ ਕਰ ਦਈਏ?
ਕਰ ਦੋ ਆਪ ਹੀ।
25 ਦੇ ਦਈਏ, ਕਰ ਲਾਂਗੇ ਉਸ ਚੋਂ ਮਾਨਤਾਨ।
ਹੈਗੀ।
ਹੋਰ ਦੱਸੋ ਕੀ ਕਹਿੰਦੇ?
ਚਲੋ ਬਾਕੀ ਮੌਕੇ ਤੇ ਕਰ ਦੇ।
2000 ਛੱਡ ਦਾਂਗੇ 25 ਚੋਂ ਹਰਪ੍ਰੀਤ ਜੀ, ਪਰ ਵੈੜ ਇੱਕ ਗੱਲ ਹੈਗੀ ਜੇ, ਠੰਡੀ ਸੀਲ, ਕੋਈ ਗੱਲ ਨਹੀਂ।
23,000 ਦੀ ਜਿਹੜੀ ਕਹਿੰਦੇ ਦੇ ਦੇ। ਅੱਛਾ,
ਦੂਜੀ ਗੱਲ ਇਹ ਆਪ ਬੰਦਾ ਕੋਈ ਬਣਾ ਲੇ, ਆਉਂਦੇ ਸਾਲ ਨੂੰ ਫੇਰ ਆਪਾਂ ਜਿੰਨੇ ਦੀ ਕੋਈ ਕਹੂ ਓਨੇ ਦੀ ਲੈ ਆਵਾਂਗੇ।
ਹਾਂਜੀ, ਬਾਕੀ
ਤੁਹਾਨੂੰ ਪਤਾ ਇਹੋ ਜਿਹੀਆਂ ਵੈੜਾਂ ਕਿੱਧਰ ਨੂੰ ਵਿਕਦੀਆਂ ਨੇ।
ਇਹ ਆ ਵੀ ਹੈ ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਹੋ ਸਕਦਾ ਵੱਧ ਵੀ ਜਾਵੇ। ਤੇ ਬਾਕੀ ਆ ਵੀ ਸੂਈ ਸਵਾਈ ਆਪਣੀ ਦੋ ਟਾਈਮ ਚਵਾਈ ਕਰਕੇ
ਵਧਣੀ ਵਧਣੀ ਹਰਪ੍ਰੀਤ ਜੀ ਇਹ ਡੰਗਰ ਕੋਈ ਵੀ ਆਪਣਾ ਤੁਹਾਨੂੰ ਪਤਾ, ਮੇਰਾ ਖਾਸ ਕਰਕੇ ਇਹੋ ਮੈਸੇਜ ਸਾਰਿਆਂ ਨੂੰ ਹੁੰਦਾ, ਕੋਈ ਵੀ ਵੀਰ ਜਿੱਥੋਂ ਮਰਜ਼ੀ ਡੰਗਰ ਲਵੇ, ਸਾਡੇ ਕੋਲ ਲਵੇ, ਬਾਹਰੋਂ ਲਵੇ, ਆਪਣੀ ਤਸੱਲੀ ਕਰਕੇ ਲਵੇ ਦੋ ਟਾਈਮ, ਕਿਉਂਕਿ ਪੈਸਾ ਬੜਾ ਔਖਾ ਬਣਦਾ ਵੀਰ ਜੀ।
ਤਸੱਲੀ ਕਰਕੇ ਖੜੋ ਜੀ। ਹਾਂਜੀ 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 ਹਾਂ, ਠੀਕ ਹੈ ਵੀਰ ਜੀ, ਜੋ ਵੀ ਆ ਉੱਥੇ ਤਸੱਲੀ ਕਰਕੇ ਖੜੋ।
ਕਿਸੇ ਨੇ ਰੁਪਈਏ ਦੇਣੇ ਆ ਨਾ, ਤਾਂ ਆਪਣੀ ਤਸੱਲੀ ਕਰੇ। ਹਾਂਜੀ।